ਜਿਹੜੇ ਲੋਕ ਸਾਡੇ ਤੇ ਸਵਾਲ ਉਠਾਉਂਦੇ ਰਹੇ ਨੇ ਕਿ ਮੰਗਾਂ ਬਣਾਉਣ ਨੂੰ ਜਰੇ ਤਰੀਕਾ ਤੁਹਾਡਾ ਠੀਕ ਨਹੀਂ, ਭਰਾਵੋ ਹੁਣ ਡੱਲੇਵਾਲ ਸਾਹਿਬ ਨੇ ਨਾ ਤਾਂ ਰੋਡ ਰੋਕਿਆ, ਨਾ ਕਿਸੇ ਦਾ ਘਿਰਾਓ ਕੀਤਾ ਨਾ ਕਿਸੇ ਨੂੰ ਮੰਦਾ ਚੰਗਾ ਬੋਲਿਆ।
ਹਾਂਜੀ। ਹੂੰ ਜੀ,
ਹੁਣ ਤਾਂ ਸਿਰਫ ਇਹੀ ਕਿਹਾ ਵੀ ਸਰਕਾਰ ਨੇ ਸਾਡੇ ਨਾਲ ਗੱਲਾਂ ਦਾ ਮੰਨੀਆਂ ਸੀ, ਲਾਗੂ ਕਰੀਆਂ ਨਹੀਂ, ਫਿਰ ਮੈਂ ਆਪ ਮਰਨ ਵਰਤ ਤੇ ਬੈਠਦਾ। ਜ਼ਮੀਨ ਨਾਲ ਜੁੜੇ ਲੋਕ, ਸਾਡੇ ਮਜ਼ਦੂਰਾਂ ਦੀ ਗੱਲ ਕਰਦੇ ਆ, ਖਪਤਕਾਰਾਂ, ਦੁਕਾਨਦਾਰਾਂ ਦੀ, ਸ਼ਹਿਰਾਂ ਦੀ ਗੱਲ ਕਰਦੇ ਆ, ਪੂਰਾ ਪੰਜਾਬ, ਪੂਰਾ ਭਾਰਤ ਬੰਦ ਰਿਹਾ, ਨਿਕਲਣਾ ਬੰਦ ਹੋ ਗਏ, ਪਰ ਇੱਕ ਸਾਡਾ ਕਾਰਖਾਨਾ ਸੀ ਜਿਹੜਾ ਚੱਲਦਾ ਰਿਹਾ।
ਹਾਂਜੀ।
ਸਾਡੀ ਸੰਗਤ ਨੇ ਉਹਨਾਂ ਨੂੰ ਲੰਗਰ ਲਾ ਕੇ ਸ਼ਹਿਰਾਂ ਦੇ ਵਿੱਚ ਰੋਟੀਆਂ ਪਹੁੰਚਾਉਂਦੇ ਰਹੇ। ਭਰਾਵੋ ਐਵੇਂ ਨਾ ਇੱਕ ਦੂਜੇ ਨਾਲ ਪਿੱਛੇ ਲੱਗ ਕੇ, ਉਹ ਬੜੇ ਚਲਾਕ ਨੇ, ਸਾਡੇ ਚਿਹਰੇ ਵਰਤ ਕੇ ਨੀਤੀ ਆਪਦੀ ਲਾਗੂ ਕਰਵਾ ਰਹੇ ਨੇ।
ਹੂੰ ਹੂੰ
ਜਿਹੜੇ ਰਜਾਈਆਂ 'ਚ ਬੈਠੇ ਆ, ਚੁੱਲ੍ਹਾ ਤਾਂ ਉਹਨਾਂ ਦੇ ਵੀ ਚੱਲੇ, ਚੁੱਲ੍ਹਾ ਇਹਨਾਂ ਦੇ ਵੀ ਚੱਲੇ। ਹੁਣ ਡੱਲੇਵਾਲ ਸਾਹਿਬ ਦੀ ਤਾਂ ਜ਼ਮੀਨ ਜਾਣੀ ਨਹੀਂ, ਪੂਰੇ ਭਾਰਤ ਦੇ ਕਿਸਾਨਾਂ ਦੀ ਜਾਣੀ ਹੈ।
ਨਾ, ਸਾਰਿਆਂ ਜਾਣੇ।
ਹੁਣ ਇੱਥੇ ਆਉਣ ਨਾਲ ਕੋਈ ਨੀਵੇਂ ਨਹੀਂ ਹੁੰਦੇ ਆਪਾਂ, ਕੋਈ ਉੱਚੇ ਨਹੀਂ ਹੁੰਦੇ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਬਹੁਤ ਸਤਿਕਾਰਯੋਗ ਸਿੱਧੂਪੁਰ ਜਥੇਬੰਦੀ ਦੇ ਆਗੂ ਕਹਿ ਲਈਏ ਸਰਦਾਰ ਕਾਕਾ ਜੀ ਜੁੜੇ ਆ। ਗੱਲਬਾਤ ਕਰਾਂਗੇ। ਅੱਜ ਤੇਈ ਚੌਵੀਵਾਂ ਦਿਨ ਹੋ ਚੁੱਕਾ ਹੈ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠ ਚੁੱਕੇ ਆ, ਆਪਣਾ ਸਭ ਕੁਝ ਦਾਅ ਤੇ ਲਾ ਦਿੱਤਾ ਵਾ ਔਰ ਕੁਝ ਵੀ ਬਚਿਆ ਨਹੀਂ। ਪਝੱਤਰ ਸਾਲ ਦਾ ਬਜ਼ੁਰਗ ਆਪਣਾ ਸਭ ਕੁਝ ਦਾਅ ਤੇ ਲਾ ਕੇ ਪੰਜਾਬ ਦੀ ਕਿਸਾਨੀ, ਪੰਜਾਬ ਦਾ ਪਾਣੀ, ਪੰਜਾਬ ਦੇ ਹੱਕਾਂ ਦੀ ਮੰਗਾਂ ਦੇ ਲਈ ਲੜ ਰਿਹਾ। ਪਰ ਸਰਕਾਰਾਂ ਅੱਜ ਵੀ ਉਹੀ ਡੰਗ ਟਪਾਊ ਗੱਲਾਂ ਕਰ ਰਹੀਆਂ ਨੇ। ਬਹੁਤ ਸਾਰੇ ਲੀਡਰ ਅੱਜ ਵੀ ਇੱਥੇ ਆਏ ਆ, ਆ ਵੀ ਰਹੇ ਆ, ਆਂਦੇ ਵੀ ਰਹਿੰਦੇ ਆ। ਨਾ ਤੇ ਪੰਜਾਬ ਸਰਕਾਰ ਕੋਈ ਪੰਜਾਬ ਦੇ ਕਿਸਾਨਾਂ ਦੀ ਹੱਕ ਦੀ ਗੱਲ ਕਰਦੀ ਹੈ, ਕੋਈ ਨਿਆਂ ਦੀ ਗੱਲ ਕਰ ਰਹੀ ਹੈ, ਨਾ ਸੈਂਟਰ ਸਰਕਾਰ ਕਰ ਰਹੀ ਹੈ। ਔਰ ਲਗਾਤਾਰ ਕਿਸਾਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਜੇ ਕਿਸਾਨ ਕੋਈ ਐਕਸ਼ਨ ਲੈਂਦੇ ਆ, ਕੋਈ ਰੇਲ ਰੋਕੋ ਅੰਦੋਲਨ ਕਰਦੇ ਆ ਜਾਂ ਸੜਕਾਂ ਜਾਮ ਕਰਦੇ ਆ, ਤੇ ਕਿਸਾਨਾਂ ਨੂੰ ਮਾੜਾ ਕਿਹਾ ਜਾਂਦਾ। ਗੱਲਬਾਤ ਕਰਦੇ ਆ, ਸਾਡੇ ਨਾਲ ਬਹੁਤ ਸਤਿਕਾਰਯੋਗ ਸੂਝਵਾਨ ਆਗੂ ਸਰਦਾਰ ਕਾਕਾ ਜੀ ਜੁੜੇ ਆ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਤੇ ਜੀ
ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਨਹੀਂ, ਆਪਣੇ ਦੋ ਹਜ਼ਾਰ ਵੀਹ ਦੇ ਜਿਹੜਾ ਇੱਕੀ ਦਾ ਪ੍ਰੋਗਰਾਮ, ਉਹਦੇ ਨਾਲ ਤੁਸੀਂ ਕਵਰੇਜ ਕਰਦੇ ਰਹੇ ਹੋ, ਨਾਲ ਜੁੜੇ ਹੋ।
ਜੀ
ਜਿੰਨੇ ਵੀ ਤੁਹਾਡੇ ਨਾਲ ਦਰਸ਼ਕ ਜੁੜੇ ਆ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਖਾਲਸਾ। ਸਰਦਾਰ ਸਾਹਿਬ, ਤੁਹਾਡੇ ਵੱਲੋਂ ਵੇਖੋ ਸ਼ਾਂਤਮਈ ਰਹਿ ਕੇ ਇਸ ਤੋਂ ਵੱਡੀ ਤੇ ਕੋਈ ਗੱਲ ਹੋ ਹੀ ਨਹੀਂ ਸਕਦੀ ਜੋ ਡੱਲੇਵਾਲ ਸਾਹਿਬ ਅੱਜ ਇੱਕ ਜਗ੍ਹਾ ਤੇ ਬੈਠੇ ਆ, ਕੋਈ ਕਿਸੇ ਨੂੰ ਤੰਗ ਪਰੇਸ਼ਾਨੀ ਨਹੀਂ। ਪਰ ਸਰਕਾਰ ਫਿਰ ਵੀ ਇਹਨਾਂ ਦੀ ਜੋ ਜਾਇਜ਼ ਮੰਗਾਂ ਵਾ, ਜੋ ਸਾਡੀਆਂ ਹੱਕ ਆ, ਜੋ ਦਿੱਲੀ ਤੋਂ ਲਟਕਦੀਆਂ ਆ ਰਹੀਆਂ ਵਾ, ਉਦੋਂ ਨਹੀਂ ਹੋ ਸਕੀਆਂ ਕਿਸੇ ਕਾਰਨ ਕਰਕੇ, ਹਨਾ। ਪਰ ਉਹ ਚਾਹੁੰਦੇ ਤੇ ਆਪਾਂ ਉੱਥੇ ਕਰਵਾ ਸਕਦੇ ਹਾਂ, ਪਰ ਉਦੋਂ ਜਲਦੀ ਕਰ ਗਏ, ਗਲਤੀਆਂ ਸਾਡੀਆਂ ਵੀ ਸਨ। ਪਰ ਅੱਜ ਜੇ ਅਸੀਂ ਫਿਰ ਇਕੱਠੇ ਹੋਏ ਆ ਤੇ ਫਿਰ ਸਰਕਾਰਾਂ ਨੂੰ ਕੀ ਇਹੋ ਜਿਹੀ ਅੜਚਨ ਆ ਰਹੀ ਹੈ ਵੀ ਉਹ ਮੰਨਣ ਨੂੰ ਤਿਆਰ ਹੀ ਨਹੀਂ? ਤੀਜੀ ਵਾਰ ਸਰਕਾਰ ਵੀ ਬਣ ਗਈ ਉਹਨਾਂ ਦੀ।
ਦੇਖੋ, ਜਿਹੜੀ ਤੁਸੀਂ ਗੱਲ ਕਹੀ ਸੀ ਕਿ ਡੱਲੇਵਾਲ ਸਾਹਿਬ ਨੂੰ ਤੇਈ ਚੌਵੀ ਦਿਨ ਹੋ ਗਏ ਮਰਵਰਤੇ ਬੈਠੇ ਨੂੰ, ਸਰਕਾਰ ਸੁਣ ਨਹੀਂ ਰਹੀ, ਗੱਲਬਾਤ ਤੇ ਕੋਈ ਆ ਨਹੀਂ ਰਹੀ। ਠੀਕ ਹੈ, ਸਰਕਾਰਾਂ ਵੇਖਦੀਆਂ ਪੂਰੀਆਂ ਜੋ ਕੇ ਪੜਤੋਲ ਕੇ, ਜਮਾਂ ਅਖੀਰ ਨੂੰ ਜਦੋਂ ਵੀ ਹੁਣ ਚਾਰ ਪਿੱਛੋਂ ਘੇਰੇ ਗਏ ਤਾਂ ਉਦੋਂ ਮਜਬੂਰ ਹੁੰਦੀਆਂ ਨੇ।
ਹੂੰ ਜੀ।
ਖਾਸ ਕਰਕੇ ਜਿਹੜੀ ਤੁਸੀਂ ਅਗਲਾ ਵੱਲ ਵੀ ਹੁਣ ਤਾਂ ਡੱਲੇਵਾਲ ਸਾਹਿਬ ਕੱਲਾ ਟਰਾਲੀ 'ਚ ਬੈਠਾ, ਕਿਸੇ ਨੂੰ ਘੇਰਿਆ ਨਹੀਂ, ਕਿਸੇ ਦਾ ਘਿਰਾਓ ਨਹੀਂ ਕੀਤਾ।
ਹੂੰ ਬਿਲਕੁਲ।
ਜਿਹੜੇ ਲੋਕ ਸਾਡੇ ਤੇ ਸਵਾਲ ਉਠਾਉਂਦੇ ਰਹੇ ਨੇ ਕਿ ਮੰਗਾਂ ਬਣਾਉਣ ਨੂੰ ਜਰੇ ਤਰੀਕਾ ਤੁਹਾਡਾ ਠੀਕ ਨਹੀਂ, ਵੀ ਤੁਸੀਂ ਘਿਰਾਓ ਕਰ ਲੈਣਾ ਜਾਂ ਫਿਰ ਅਸੀਂ ਘਿਰਾਓ ਛੱਡ ਕੇ ਸੜਕ ਤੇ ਆ ਜਾਣਾ ਕਿ ਲੋਕਾਂ ਨੂੰ ਬੜੀਆਂ ਤਕਲੀਫਾਂ ਹੁੰਦੀਆਂ, ਦੂਰ ਨੇੜੇ ਜਾਣਾ ਹੈ, ਯਾਰ ਤੁਹਾਡਾ ਤਾਂ ਕੰਮ ਬਣ ਚੁੱਕਿਆ, ਤੁਸੀਂ ਰੋਡ ਜਾਮ ਕਰਦੇ ਹੋ।
ਹਾਂਜੀ, ਬਿਲਕੁਲ, ਕਈ ਤਰ੍ਹਾਂ ਸਵਾਲਾਂ ਦਾ ਸਾਹਮਣਾ ਕਰਨਾ
ਕਈ ਸਵਾਲ ਆਉਂਦੇ। ਫਿਰ ਆ ਜਾਂਦਾ ਅਫਸਰਸ਼ਾਹੀ ਨੂੰ ਵੀ ਤੁਸੀਂ ਕਿਸੇ ਮੁੱਖ ਮੰਤਰੀ ਦੀ, ਕਿਸੇ ਦੂਜੇ ਦੀ ਮੰਤਰੀ ਦੀ ਕੋਠੀਆਂ ਘੇਰ ਲਓ, ਰਿਹਾਇਸ਼ ਘੇਰ ਲਓ।
ਹੂੰ
ਤਾਂ ਜਿਹੜੇ ਕਹਿੰਦੇ ਰਸ ਰਸੌ ਜਦੋਂ ਰਿਹਾਇਸ਼ ਘੇਰਦੇ ਆ, ਉਦੋਂ ਵੀ ਲੋਕਾਂ ਦਾ ਸਵਾਲ ਹੁੰਦਾ, ਯਾਰ ਇਹ ਤਰੀਕਾ ਠੀਕ ਨਹੀਂ, ਤੁਸੀਂ ਜਦੋਂ ਘੇਰੀ ਬੈਠੇ ਹੋ ਬੰਦਾ ਇਹ ਕਰੂ ਕਿ ਇਹਨੂੰ ਟਾਈਮ ਤਾਂ ਦਿਓ।
ਹੂੰ ਹੂੰ
ਜਾਣੀ ਸਾਰੇ ਪ੍ਰੋਗਰਾਮ ਕਰਕੇ ਵੇਖੇ, ਜਿਹੜੇ ਮੈਂ ਲੋਕਾਂ ਨੇ ਉਹ ਸਵਾਲ ਸਾਡੇ ਤੇ ਉਠਾਉਂਦੇ ਰਹੇ, ਉਹਨਾਂ ਨੂੰ ਅਪੀਲ ਹੈ ਭਰਾਵੋ, ਹੁਣ ਡੱਲੇਵਾਲ ਸਾਹਿਬ ਨੇ ਨਾ ਤਾਂ ਰੋਡ ਰੋਕਿਆ, ਨਾ ਕਿਸੇ ਦਾ ਘਿਰਾਓ ਕੀਤਾ ਹੈ, ਨਾ ਕਿਸੇ ਨੂੰ ਮੰਦਾ ਚੰਗਾ ਬੋਲਿਆ।
ਹੂੰ ਜੀ,
ਹੁਣ ਤਾਂ ਸਿਰਫ ਇਹੀ ਕਿਹਾ ਵੀ ਸਰਕਾਰ ਨੇ ਸਾਡੇ ਨਾਲ ਗੱਲਾਂ ਦਾ ਮੰਨੀਆਂ ਸੀ, ਲਾਗੂ ਕਰੀਆਂ ਨਹੀਂ, ਫਿਰ ਮੈਂ ਆਪ ਮਰਵਰ ਤੇ ਬੈਠਦਾ। ਕੱਲੇ ਟਰਾਲੀ 'ਚ ਬੈਠ ਕੇ, ਟਰਾਲੀ 'ਚ ਬੈਠੇ ਆ, ਨਾ ਕਿਸੇ ਰੋਡ ਤੇ।
ਹੂੰ
ਜੇ ਰੋਡ ਤੇ ਬੈਠੇ ਆ ਤਾਂ ਰੋਡ ਮੂਹਰੇ ਕੰਧ ਕੱਢੀ ਹੋਈ ਆ ਹਰਿਆਣਾ ਸਰਕਾਰ ਨੇ।
ਜੀ ਬਿਲਕੁਲ।
ਤਾਂ ਮੈਂ ਉਸ ਲੋਕਾਂ ਨੂੰ ਅਪੀਲ ਕਰਦਾ ਕਿ ਭਰਾਵੋ, ਹੁਣ ਆਹ ਜਿਹੜਾ ਐਕਸ਼ਨ ਹੈ, ਜੇ ਇਸ ਐਕਸ਼ਨ ਦੇ ਵਿੱਚ ਵੀ ਤੁਸੀਂ ਜੇ ਤੁਹਾਡਾ ਮਨ ਹੀ ਬਣ ਚੁੱਕਿਆ ਵੀ ਜਿਹੜੀ ਪਾਰਟੀ 'ਚ ਅਸੀਂ ਤਾਂ ਉਹੀ ਕਹਿਣਾ ਜਿਹੜੀ ਸਾਡੀ ਪਾਰਟੀ ਦਾ ਕਹਿਣਾ, ਜੇ ਅਕਾਲੀਆਂ ਨੇ ਤਾਂ ਅਕਾਲੀਆਂ ਵਾਲੀ ਗੱਲ ਹੀ ਕਰਨੀ ਹੈ, ਕਾਂਗਰਸ ਨੇ ਕਾਂਗਰਸ ਹੀ ਕਰਨੀ, ਆਮ ਆਦਮੀ ਪਾਰਟੀ ਨੇ, ਬੀਜੇਪੀ ਨੇ ਤਾਂ ਕਰਨੀ ਕਰਨੀ।
ਜੀ।
ਜੇ ਤੁਸੀਂ ਇਹਨਾਂ ਲੋਕਾਂ ਨੂੰ ਐਂ ਸੁਣਦੇ ਰਹੇ, ਫਿਰ ਮੈਨੂੰ ਨਹੀਂ ਲੱਗਦਾ ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ ਆਪਦੀ ਖੇਤੀ ਜ਼ਮੀਨ ਬਚਾ ਲਾਂਗੇ।
ਜੀ।
ਤਾਂ ਅੱਜ ਅਸੀਂ ਜ਼ਮੀਨ ਨਾਲ ਜੁੜੇ ਲੋਕ, ਸਾਡੇ ਮਜ਼ਦੂਰਾਂ ਦੀ ਗੱਲ ਕਰਦੇ ਹਾਂ, ਖਪਤਕਾਰਾਂ, ਦੁਕਾਨਦਾਰਾਂ ਦੀ, ਸ਼ਹਿਰਾਂ ਦੀ ਗੱਲ ਕਰਦੇ ਹਾਂ, ਖੇਤੀ ਨਾਲ ਜੁੜਿਆ ਹੋਇਆ।
ਹਾਂਜੀ,
ਮੰਨ ਲਓ ਅੱਜ ਤੁਸੀਂ ਕਿਸੇ ਖੇਤ ਵਗ ਜਾਓ ਕਿਸਾਨ ਦੇ, ਉਹ ਪਿਆਰ ਸਤਿਕਾਰ ਨਾਲ ਕਹੂਗਾ ਜਿਹੜੀ ਵੀ ਉਹਦੇ ਚੀਜ਼ ਬੀਜੀ ਹੋਈ, ਗੰਨੇ ਹੋਏ ਤਾਂ ਕਦੂ ਗੰਨੇ ਲੈ ਜਾਓ, ਜੇ ਸਾਗ ਹੋਇਆ ਤਾਂ ਸਾਗ ਲੈ ਜਾਓ, ਤੁਸੀਂ ਉਹ ਸਾਰਾ ਕੁਝ ਆਪਦੇ ਖੇਤੋਂ ਕੋਸ਼ਿਸ਼ ਕਰੂਗਾ ਵੀ ਯਾਰ ਖਾਲੀ ਨਾ ਮੁੜੇ ਕੋਈ।
ਹੂੰ
ਜਾ ਕੇ ਕਿਸੇ ਮਾਲ 'ਚ ਵੜਿਓ, ਫਿਰ ਜਦੋਂ ਕਿਸੇ ਮਾਲ 'ਚ ਵੜੋਗੇ ਨਾ, ਨਹੀਂ ਨਹੀਂ, ਉਹਨੇ ਲਿਖਤੀ ਲੈ ਆਉਣਾ ਹੈ ਵੀ ਜੇ ਭਾਈ ਆ ਢਾਈ ਸੌ ਦੀ ਤੇਰੀ ਛੱਲੀ ਮਿਲੂਗੀ, ਢਾਈ ਸੌ ਹੈ ਤਾਂ ਚੱਕ ਲੈ, ਨਹੀਂ ਵਾਪਸ ਮੁੜ ਜਾ।
ਹੂੰ ਛੱਲੀ ਲੈਣੀ ਡੇਢ ਸੌ ਰੁਪਏ ਦੀ। ਗੰਨੇ ਗੰਨੇ ਦੀ ਪੂਰੀ ਲੈਣੀ ਦੇਣੀ ਦੀ ਮਿਲੂ।
ਹੁਣ ਕਿੱਥੇ ਇਹੀ ਕੁਛ ਉਹ ਜਿਹੜੇ ਲੋਕ ਨੇ ਜਿਹਦੀ ਸਰਕਾਰਾਂ ਚੱਲ ਰਹੀਆਂ ਨੇ,
ਹੂੰ
ਕਰੋਨਾ ਦੇ ਨਾਲ ਇਹ ਗੱਲ ਜੁੜਦੀ ਹੈ। ਕਰੋਨਾ ਵਾਲਾ ਆਪਾਂ ਸਭ ਨੇ ਵੇਖ ਲਿਆ, ਅਰਬਾਂ ਕਰੋੜਾਂ ਰੁਪਈਆ ਲਾ ਕੇ ਫੈਕਟਰੀਆਂ ਨੂੰ ਜਿੰਦੇ ਲਾ ਗਏ ਪੂਰਾ ਪੰਜਾਬ ਪੂਰਾ ਭਾਰਤ ਬੰਦ ਰਿਹਾ, ਨਿਕਲਣਾ ਬੰਦ ਹੋ ਗਏ।
ਜੀ,
ਪਰ ਇੱਕ ਸਾਡਾ ਕਾਰਖਾਨਾ ਸੀ ਜਿਹੜਾ ਚੱਲਦਾ ਰਿਹਾ, ਸਾਡੀ ਸੰਗਤ ਨੇ ਉਹਨਾਂ ਨੂੰ ਲੰਗਰ ਲਾ ਕੇ ਸ਼ਹਿਰਾਂ ਦੇ ਵਿੱਚ ਰੋਟੀਆਂ ਪਹੁੰਚਾਉਂਦੇ ਰਹੇ, ਸ਼ਹਿਰਾਂ 'ਚ ਦੁੱਧ ਪਹੁੰਚਾਉਂਦੇ ਰਹੇ। ਫਿਰ ਉਹ ਐਡਾ ਤਾਂ ਹੁਣ ਜਿਹੜਾ ਵਪਾਰੀ ਐਡਾ ਤਾਂ ਚਲਾਕ ਹੈ ਨਾ ਮਾਲਕ, ਵੀ ਫਿਰ ਆਹ ਜਿਹੜਾ ਕਾਰਖਾਨਾ ਰੁਕਿਆ ਹੀ ਨਹੀਂ, ਇਹ ਫੇਲ ਨਹੀਂ ਹੋਇਆ, ਤੇ ਕਿਉਂ ਨਾ ਫਿਰ ਇਹੀ ਅਸੀਂ ਆਪਦੇ ਹੱਥ 'ਚ ਲੈ ਕੇ ਇਹਨਾਂ ਲੋਕਾਂ ਨੂੰ ਸਾਰੇ ਜਿਹੜੇ ਚੀਜ਼ਾਂ ਮੌਲ ਤੋਂ ਹੀ ਮਿਲਣ, ਡੱਬੀ ਤੋਂ, ਜਿਹੜੇ ਫਲੈਟ ਬਣਨੇ ਨਾ ਵੱਡੇ ਵੱਡੇ, ਜਦੋਂ ਦੇਖਦੇ ਬੰਦੇ ਦੀ ਇੰਨੀ ਤਾਕਤ ਵੀ ਨਹੀਂ ਰਹਿੰਦੀ ਵੀ ਬੰਦਾ ਬਿਨਾਂ ਲਾਈਟ ਤੋਂ ਉਹ ਲਿਫਟ ਤੋਂ ਬਿਟ ਕੇ ਉਤਰ ਕੇ ਆ ਜੇ ਉਹਨੂੰ ਲਿਫਟ ਦਾ ਸਹਾਰਾ ਲੈਣਾ ਹੀ ਪੈਣਾ।
ਹੂੰ ਜੀ ਹੂੰ ਜੀ, ਲੈਣਾ ਪੈਂਦਾ ਬਿਲਕੁਲ।
ਜਦੋਂ ਲਿਫਟ ਦਾ ਸਹਾਰਾ ਲੈਤਾ ਤੇ ਮੀਟਰ ਨੇ ਘੁੱਕਣਾ, ਤੇ ਜਦੋਂ ਉੱਥੇ ਲੋੜ ਪਈ ਗੈਸ ਦੀ ਲੋੜ ਪੈਣੀ ਆ, ਦੁੱਧ ਦੀ ਲੋੜ ਪੈਣੀ ਆ, ਜੋ ਵੀ ਚੀਜ਼ ਵਰਤਣੀ ਆ ਸਾਰੀ ਫਿਰ ਉਹ ਮੌਲ ਚੋਂ ਆਉਣੀ ਆ।
ਹੂੰ
ਇਹ ਸਾਰਾ ਕੁਝ ਸਾਡੀਆਂ ਸਰਕਾਰਾਂ ਨੇ ਐਵੇਂ ਲੋਕਤੰਤਰ ਹੁਣ ਕੱਲਾ ਗੱਲੀ ਰਹਿ ਗਿਆ, ਕੁੰਜੀਆਂ ਉਹਨਾਂ ਨੂੰ ਫੜਾਤੀਆਂ ਵੀ ਲੁੱਟ ਲਓ ਜਿੰਨਾ ਲੁੱਟਣਾ, ਸਾਡੀ ਸਰਕਾਰ ਨਾ ਜਾਣ ਦਿਓ।
ਬੀਜੇਪੀ ਸਰਕਾਰ ਨਾਲ ਰਹਿ ਕੇ ਇੱਕ ਚਿਹਰਾ ਬਣ ਚੁੱਕੀ ਹੈ।
ਦੇਖੋ ਜਦੋਂ ਤਾਕਤਵਰ ਹੁੰਦਾ ਬੰਦਾ, ਤਾਕਤਵਰ ਫਿਰ ਆਪਦਾ ਰੰਗ ਤਾਂ ਦਿਖਾਉਂਦਾ ਹੀ ਹੈ।
ਹੂੰ
ਤਾਕਤਵਰ ਜਦੋਂ ਰੰਗ ਦਿਖਾਉਂਦਾ ਹੈ, ਉਹਦੇ ਜਿਹੜੇ ਸਾਹਮਣੇ ਆ ਸਾਰਾ ਆਪਾਂ ਭੁਗਤ ਹੀ ਰਹੇ ਹਾਂ। ਇਹ ਤਾਂ ਜੇ ਸਰਪੰਚ ਦੂਜੀ ਵਾਰ ਬਣ ਜੇ ਉਹ ਵੀ ਪਤਾ ਲੱਗ ਜਾਂਦਾ ਵੀ ਭਾਈ ਤਾਕਤਵਰ ਹੈ, ਇਹ ਤਾਂ ਤੀਜੀ ਵਾਰ ਬਣ ਗਏ, ਉਹ ਵੀ ਬੀਜੇਪੀ ਵਾਲੇ, ਉਹ ਵੀ ਜਿਹੜੇ ਆਪਾਂ ਨੂੰ ਦੇਖਣੇ ਨਹੀਂ ਚਾਹੁੰਦੇ।
ਬੀਜੇਪੀ ਵਾਲੇ
ਇਸ ਕਰਕੇ ਜਿਹੜੇ ਸਾਨੂੰ ਦੇਖਣੇ ਨਹੀਂ ਚਾਹੁੰਦੇ ਭਰਾਵੋ, ਐਵੇਂ ਨਾ ਇੱਕ ਦੂਜੇ ਨਾਲ ਪਿੱਛੇ ਲੱਗ ਕੇ ਉਹ ਬੜੇ ਚਲਾਕ ਨੇ, ਸਾਡੇ ਚਿਹਰੇ ਵਰਤ ਕੇ ਨੀਤੀ ਆਪਦੀ ਲਾਗੂ ਕਰਵਾ ਰਹੇ ਨੇ।
ਹੂੰ ਹੂੰ
ਪਹਿਲਾਂ ਸਭ ਨੂੰ ਨੀਤੀ ਸਮਝਣ ਦੀ ਲੋੜ ਹੈ
ਜੀ।
ਨੀਤੀ ਸਮਝ ਜਾਓਗੇ ਫਿਰ ਆਪਦਾ ਭਾਈਚਾਰਾ ਰਹਿ ਜਾਓਗੇ। ਜਿਹੜੇ ਅਸੀਂ ਪੰਜ ਸੱਤ ਦੇਖਿਆ ਆਪਾਂ ਸਰ ਬਹੁਤ ਕੁਝ ਦੇਖਿਆ, ਰੌਲਾ ਤਾਂ ਉਹਨਾਂ ਨੂੰ ਪੱਗ ਦਾ ਹੈ, ਰਹੋ ਕਿਸੇ ਪਾਰਟੀ ਦੇ ਉਹਨਾਂ ਨੂੰ ਤਾਂ ਪੱਗ ਨਹੀਂ ਦਿਸਣੀ।
ਜੀ।
ਸਾਡੀ ਤਾਂ ਉਹਨਾਂ ਨੂੰ ਹੁਣ ਪੱਗ ਦੇ ਨਾਲ ਕਹਿੰਦਾ ਵੀ ਕਿਸਾਨੀ ਨਹੀਂ ਰਹਿਣੀ ਚਾਹੀਦੀ ਦੇਸ਼ 'ਚ, ਕਿਸਾਨ ਨਹੀਂ ਰਹਿਣਾ ਚਾਹੀਦਾ ਕਿਸੇ ਵੀ ਵਰਗ ਦਾ ਹੋਵੇ।
ਹਾਂਜੀ,
ਤਾਂ ਕਿਸਾਨ ਸਾਡੇ ਮੂਹਰੇ ਖੇਤੀ ਕਰਦਾ ਨਹੀਂ, ਸਾਡੇ ਮੂਹਰੇ ਤਾਂ ਮੌਲ ਤੇ ਵੱਡੇ ਫਾਰਮ ਬਣਾ ਕੇ ਤੇ ਉਹਦੇ ਵਿੱਚੋਂ ਜਿਹੜੇ ਇਹ ਮਜ਼ਦੂਰ ਬਣ ਕੇ ਜਾਣ, ਸਾਡੇ ਲੋਕਾਂ ਦੇ ਉਹਨਾਂ ਨੇ ਕਾਰਡ ਬਣਾਉਣੇ ਨੇ, ਅਸੀਂ ਫਿਰ ਉਹਨਾਂ ਦੇ ਮਿੰਨਤਾਂ ਕਰਨੇ ਆ ਵੀ ਮੇਰਾ ਨਹੀਂ ਜੀ, ਮੇਰੇ ਨਾਲ ਘਰ ਨਹੀਂ ਚੱਲ ਰਿਹਾ, ਮੇਰੇ ਬੱਚੇ ਨੂੰ ਵੀ ਕਾਰਡ ਦੇ ਦਿਓ ਇੱਕ।
ਇਹ ਇਹ ਗੱਲ ਉਹਨਾਂ ਲੋਕਾਂ ਨੂੰ ਕਿਉਂ ਨਹੀਂ ਸਮਝ ਆ ਰਹੀ ਜਿਹੜੇ ਅੱਜ ਰਜਾਈਆਂ 'ਚ ਬੈਠੇ ਆ, ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਗੱਲਾਂ ਕਰਦੇ ਆ, ਸਵਾਲ ਕਰਦੇ ਆ ਵੀ ਕੀ ਲੋੜ ਆ ਘਰਾਂ 'ਚ ਆ ਕੇ ਬੈਠੋ?
ਦੇਖੋ ਜੀ,
ਹੈ ਤੇ ਉਹ ਸਾਡੇ ਵਿੱਚੋਂ ਹੀ ਨੇ ਨਾ, ਕਿਸਾਨ ਹੀ ਨੇ।
ਵਧੀਆ ਸਵਾਲ ਹੈ ਤੁਹਾਡਾ। ਐਦੋਂ ਵੀ ਗਾਹਾਂ ਜਾ ਕੇ ਤਾਂ ਹਜੇ ਚਲੋ ਇਹਨਾਂ ਕੋਲੇ ਤਨ ਢੱਕਣ ਨੂੰ ਲੀੜਾ ਹੈਗਾ, ਪੈਣ ਨੂੰ ਰਜਾਈ ਹੈਗੀ ਆ।
ਹੂੰ
ਸਾਡੀਆਂ ਖਾਸ ਕਰਕੇ ਭਾਰਤ ਦੀਆਂ ਇਹੋ ਜਿਹੀਆਂ ਸਟੇਟਾਂ ਪਈਆਂ ਨੇ ਜਿਨ੍ਹਾਂ ਕੋਲੇ ਵਿਚਾਰੇ ਦਾ ਤਨ ਢੱਕਣ ਨੂੰ ਲੀੜਾ ਵੀ ਨਹੀਂ,
ਸਿਰ ਤੇ ਛੱਤ ਵੀ ਨਹੀਂ,
ਛੱਤ ਵੀ ਨਹੀਂ, ਉਹ ਸੜਕਾਂ ਤੇ ਆ ਕੇ ਮਰ ਰਹੇ ਆ।
ਹੁਣ ਕਈ ਸਾਡੇ ਇਹ ਵੀ ਸਵਾਲ ਕਰਦੇ ਵੀ ਹਜੇ ਇਹ ਰੋਟੀ ਚੰਗੀ ਸੌਖੀ ਖਾਂਦੇ ਨੇ, ਜਦੋਂ ਇਹਨਾਂ ਦੀ ਰੋਟੀ ਖੁੰਝੂਗੀ ਪਤਾ ਨਹੀਂ ਫੇਰ ਇਹ ਲੜਨਗੇ। ਲੜਨਗੇ ਚੇਤਨ ਹੋ ਕੇ ਲੋਕ, ਨਾ ਭੁੱਖੇ ਲੜ ਸਕਦੇ ਨਾ ਅਮੀਰ ਲੜ ਸਕਦੇ ਆ, ਜਿਹੜਾ ਚੇਤਨ ਹੋ ਗਿਆ। ਆ ਜਿਹੜੇ ਚੇਤਨ ਹੋਏ ਲੋਕ ਬੈਠੇ ਨੇ ਸੜਕਾਂ ਤੇ, ਜਿਹੜੇ ਰਜਾਈਆਂ 'ਚ ਬੈਠੇ ਆ, ਚੁੱਲ੍ਹਾ ਤਾਂ ਉਹਨਾਂ ਦੇ ਵੀ ਚੱਲੇ, ਚੁੱਲ੍ਹਾ ਇਹਨਾਂ ਦੇ ਵੀ ਚੱਲੇ। ਚਲੋ ਮੈਂ ਤੁਹਾਨੂੰ ਡੱਲੇਵਾਲ ਸਾਹਿਬ ਦੀ ਇਸੇ ਗੱਲ ਦੇ ਸਵਾਲ ਦੇ ਨਾਲ ਗੱਲ ਜੋੜਦਾ ਹੁਣ ਮੰਨ ਲਓ ਪੰਜ ਦਸ ਕਿੱਲਿਆਂ ਵਾਲਾ ਕਹਿੰਦਾ ਮੈਨੂੰ ਕੀ ਲੋੜ ਆ ਜਾਣ ਨੂੰ ਯਾਰ, ਮੈਨੂੰ ਤਾਂ ਵਧੀਆ ਰੁਜ਼ਗਾਰ ਆ, ਮੇਰਾ ਵਧੀਆ ਪਰਿਵਾਰ ਤੁਰਿਆ ਜਾਂਦਾ ਹੈ।
ਜੀ।
ਡੱਲੇਵਾਲ ਸਾਹਿਬ ਕੋਲੇ ਸਾਢੇ ਸਤਾਰਾਂ ਕਿੱਲੇ ਜ਼ਮੀਨ ਹੈ
ਜੀ।
ਇਹਦੇ ਘਰੋਂ ਸਾਡੀ ਭੈਣ ਹੁਣ ਸੁਰਗਵਾਸ ਹੋ ਗਈ ਹੈ, ਬੜੀ ਪੜ੍ਹੀ ਲਿਖੀ ਸੀ। ਡੱਲੇਵਾਲ ਸਾਹਿਬ ਆਪ ਬਹੁਤ ਪੜ੍ਹਿਆ ਲਿਖਿਆ, ਇਹਦਾ ਬੇਟਾ ਬਹੁਤ ਪੜ੍ਹਿਆ ਲਿਖਿਆ, ਨੂੰਹ ਵੀ ਪੜ੍ਹੀ ਲਿਖੀ ਹੈ। ਇਹ ਵਧੀਆ ਕਾਰੋਬਾਰ ਵੀ ਚਲਾ ਸਕਦਾ ਸੀ, ਵਧੀਆ ਸਕੂਲ ਚਲਾ ਸਕਦਾ ਸੀ। ਫਿਰ ਇਹਨੂੰ ਕੀ ਲੋੜ ਹੈ ਖੇਤੀ ਕਰਕੇ ਵਧੀਆ ਬਾਹਰ ਵੀ ਸੈੱਟ ਹੋ ਸਕਦੇ ਸੀ, ਪੈਸਾ ਸਾਰਾ ਕੁਝ ਲਾ ਸਕਦਾ ਸੀ।
ਖੇਤੀ ਛੱਡ ਕੇ ਹੋਰ ਧੰਦੇ ਕਰ ਸਕਦੇ ਸੀ,
ਪਰ ਇਹਨੂੰ ਜੇ ਦਰਦ ਆਇਆ ਭਾਰਤ ਦੇ ਲੋਕਾਂ ਦਾ, ਅੱਜ ਉਹ ਸਾਰਾ ਘਰ-ਬਾਰ ਛੱਡ ਕੇ, ਸਾਰੀ ਪ੍ਰਾਪਰਟੀ ਛੱਡ ਕੇ ਲੋਕਾਂ ਲਈ ਮਰਨ ਵਰਤ ਤੇ ਬੈਠਾ। ਤਾਂ ਚੇਤਨ ਹੋਏ ਤੋਂ ਬਗੈਰ ਲੜਿਆ ਨਹੀਂ ਜਾਣਾ। ਲੋਕਾਂ ਨੂੰ ਇੰਨਾ ਕੁ ਜ਼ਰੂਰ ਧਿਆਨ ਕਿ ਜ਼ਰੂਰ ਜਿਹੜੀ ਪ੍ਰਮਾਤਮਾ ਨੇ ਸਾਨੂੰ ਉਮਰ ਦਿੱਤੀ ਹੈ, ਇਸ ਉਮਰ ਦਾ ਫਾਇਦਾ ਉਠਾ ਕੇ ਚੇਤਨ ਹੋ ਕੇ ਲੜ ਰਹੀ ਹੈ। ਇਹਨਾਂ ਲੋਕਾਂ ਦੇ ਜਾਲ ਚੋਂ ਨਿਕਲ ਕੇ ਕੋਈ ਵੀ ਕਿੱਤਾ, ਇਕੱਲਾ ਮੈਂ ਕਿਸਾਨੀ ਦਾ ਨਹੀਂ ਕਹਿੰਦਾ, ਕੋਈ ਵੀ ਕਿੱਤਾ ਆਪਦੇ ਕਿੱਤੇ ਨੂੰ ਪਹਿਲ ਦੇ ਲਈਏ ਸਿਆਸਤ ਤੌਰ ਤੇ ਜੋ ਵੀ ਤੁਹਾਨੂੰ ਚੰਗਾ ਲੱਗਦਾ ਕਰ ਲਓ, ਕੋਈ ਰੌਲਾ ਨਹੀਂਗਾ।
ਜੀ। ਜੀ।
ਅਸੀਂ ਤਾਂ ਦੇਖੋ, ਮੈਂ ਬਹੁਤ ਸਵਾਲ ਕੀਤੇ ਆ ਇਹ ਬਈ ਜੇ ਅਸੀਂ ਜਿਹੜੀ ਗੱਲ ਕਿਸਾਨੀ ਦੀ ਕਰਦੇ ਹਾਂ, ਜਿਹੜਾ ਕੋਈ ਕਹਿੰਦਾ ਜੇ ਇੱਥੇ ਧਰਨੇ ਚ ਆਉਣ ਤਾਂ ਸਵਾਲ ਉੱਠਦਾ ਵੀ ਮੈਂ ਤਾਂ ਅਕਾਲੀ ਆ ਜੀ, ਮੈਂ ਕਾਂਗਰਸੀ ਆ, ਮੈਂ ਆਦਮੀ ਪਾਰਟੀ ਦਾ ਬੀਜੇਪੀ, ਮੈਂ ਤਾਂ ਨਹੀਂ ਜਾਣਾ।
ਹੂੰ
ਅਸੀਂ ਉਹਨਾਂ ਨੂੰ ਉਦਾਹਰਨ ਇਹ ਦਿੰਦੇ ਹੁੰਦੇ ਵੀ ਹੁਣੇ ਹੁਣੇ ਸਮੇਂ ਆਪਾਂ ਝੋਨਾ ਨਾ ਘੈਟ ਹੈ ਮੰਡੀਆਂ 'ਚ,
ਹੂੰ ਕਿੱਦਾਂ ਰੋਲੇ ਆਪਾਂ,
ਦਾਣਾ ਮੰਡੀ ਦੇ ਵਿੱਚ ਢੇਰੀਆਂ ਲੱਗ ਗਈਆਂ ਸਾਰਿਆਂ ਦੇ, ਕਾਂਗਰਸੀਆਂ ਦੇ ਵੀ, ਸਾਰੇ ਪਾਰਟੀਆਂ ਨਾਲ ਜਿਹੜੇ ਕਰਦੇ ਤੁਹਾਡੇ ਢੇਰੇ ਲੱਗ ਗਏ। ਜਦੋਂ ਤੁਹਾਨੂੰ ਲੁੱਟਦੇ ਨੇ ਉਹ ਕਿਸਾਨ ਕਹਿ ਕੇ ਲੁੱਟਦੇ ਨੇ, ਪਾਰਟੀ ਕਹਿ ਕੇ ਨਹੀਂ ਲੁੱਟਦੇ।
ਬਾਸਮਤੀ ਦਾ। ਹੂੰ ਹੂੰ ਨਹੀਂ ਲੁੱਟਦੇ ਬਿਲਕੁਲ।
ਜੇ ਭਾਈ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਹੁਣ ਇਹਨਾਂ ਦਾ ਝੋਨਾ ਤਾਂ ਉੱਚਾ ਲੱਗ ਜਾਂਦਾ, ਫਿਰ ਆਪਾਂ ਸਾਰੇ ਆਮ ਆਦਮੀ ਪਾਰਟੀ ਬਣ ਜਾਂਦੇ।
ਹਾਂ, ਫਿਰ ਉਹ ਉਹ ਵੀ ਉਹਦੇ ਰੁਲੇ ਆ।
ਹੁਣ ਉਹ ਮੰਡੀ 'ਚ ਕਾਟ ਉਹਨਾਂ ਦੀ ਵੀ ਕੱਟੀ ਗਈ, ਕਾਟ ਦੂਜਿਆਂ ਦੀ ਵੀ। ਜਦੋਂ ਸੋਨੂੰ ਵਪਾਰੀ ਕਿਸਾਨ ਕਹਿ ਕੇ ਲੁੱਟਦਾ ਤੇ ਤੁਸੀਂ ਪਹਿਲ ਤਾਂ ਕਿਸਾਨੀ ਨੂੰ ਦੇਣੀ ਸੀ ਨਾ, ਪਹਿਲ ਦੇ ਹੀ ਬੈਠੇ ਹੋ ਸਿਆਸੀਆਂ ਨੂੰ।
ਹੂੰ ਬਹੁਤ ਵੱਡੀ ਗੱਲ ਕੀਤੀ ਸੀ, ਬਹੁਤ ਵੱਡੀ ਗੱਲ
ਕਿੱਤੇ ਨੂੰ ਪਹਿਲ ਦਿਓ, ਸਿਆਸਤ ਦੋ ਨੰਬਰ ਤੇ ਲੈ ਕੇ ਜਾਓ। ਇਹ ਸਾਡੀ ਬਦਕਿਸਮਤੀ ਹੈ ਜਿਹੜੀ ਅਸੀਂ ਸਾਰਾ ਕੁਝ ਭੁਗਤ ਰਹੇ ਹਾਂ। ਜੇ ਉਹ ਪਹਿਲ ਆਪਦੇ ਕਿੱਤੇ ਨੂੰ ਦੇਣ, ਮਜ਼ਦੂਰ ਹੈ ਮਜ਼ਦੂਰ ਕਿੱਤੇ ਨੂੰ ਪਹਿਲ ਦੇਣ, ਮੁਲਾਜ਼ਮ ਹੈ ਕਿਸਾਨ ਹੈ, ਤੇ ਅਸੀਂ ਸਿਆਸਤ ਦੂਜੇ ਨੰਬਰ ਤੇ ਆਈਏ। ਅਸੀਂ ਪਹਿਲਾਂ ਹੀ ਪਾੜਾ ਲਕੀਰ ਸਿਆਸਤ ਵਾਲੀ ਕੱਢੀ ਬੈਠੇ ਆ, ਤਾਂ ਫਿਰ ਜਦੋਂ ਇਹ ਕੱਢੀ ਬੈਠੇ ਆ, ਅਸੀਂ ਤਾਂ ਲਕੀਰ ਤਾਂ ਕੱਢ ਕੇ ਉਹਨਾਂ ਦੇ ਪਾਲੇ 'ਤੇ ਬੈਠੇ ਆ, ਤੇ ਕੀ ਲੋੜ ਆ ਉਹਨਾਂ ਨੂੰ ਸਾਡੀਆਂ ਮੰਗਾਂ ਮੰਨਣ ਦੀ?
ਜੀ।
ਤੇ ਅਸੀਂ ਤਾਂ ਉਹੀ ਜਦੋਂ ਉਹਨਾਂ ਨਾਲ ਲੜੀ ਜਾਂਦੇ ਆ। ਇਸ ਕਰਕੇ ਜਿਹੜੀ ਸਥਿਤੀ ਹੈ ਸਾਡੇ, ਖਾਸ ਕਰਕੇ ਹੁਣ ਤਾਂ ਬਹੁਤ ਬੜੇ ਲੋਕ ਕਹਿੰਦੇ, ਹਰੇਕ ਹੀ ਕਹਿੰਦਾ ਭਾਈ ਮੈਂ ਤਾਂ ਨੈਟ ਚਲਾ ਲੈਣਾ, ਮੈਂ ਤਾਂ ਮੋਬਾਈਲ ਚਲਾਉਣਾ, ਮੇਰੇ ਕੋਲ ਬਹੁਤ ਉੱਚਾ ਮੋਬਾਈਲ ਹੈ।
ਹੂੰ
ਫਿਰ ਇਹ ਤੋਂ ਕੁਛ ਆਪਦੀ ਰੋਜੀ ਰੋਟੀ ਆਪਦੇ ਆਉਣ ਵਾਲੇ ਬੱਚਿਆਂ ਲਈ ਵੀ ਸੋਚਣਾ ਜ਼ਰੂਰੀ ਬਣਦਾ।
ਸਰਦਾਰ ਸਾਹਿਬ, ਇੱਕ ਵੱਡਾ ਸਵਾਲ ਆ, ਜਿਵੇਂ ਹੁਣ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ, ਸਰਕਾਰਾਂ ਨੇ ਵੀ ਕਹਿ ਦਿੱਤਾ ਵੀ ਡੱਲੇਵਾਲ ਦੀ ਸਿਹਤ ਨੂੰ ਧਿਆਨ ਰੱਖਦੇ ਹੋਏ ਇਹਨਾਂ ਨੂੰ ਜਲਦੀ ਮੈਡੀਕਲ ਟ੍ਰੀਟਮੈਂਟ ਦੇਣਾ ਪੈਣਾ ਵਾ, ਹਨਾ। ਜਿਵੇਂ ਇੱਥੇ ਆਪਣੇ ਕੋਲ ਜਿਹੜੀ ਨਫਰੀ ਘੱਟ ਆ, ਆਪਣੇ ਕਿਸਾਨ ਵੀਰ ਘੱਟ ਆ, ਪਹਿਰੇਦਾਰ ਘੱਟ ਆ, ਹਨਾ, ਤੇ ਉਹ ਸਰਕਾਰ ਕੋਈ ਵੀ ਚਾਲ ਚੱਲ ਸਕਦੀ। ਜਿਵੇਂ ਤੁਸੀਂ ਸਟੇਜ ਤੇ ਬੜਾ ਵੱਡਾ ਖਦਸ਼ਾ ਜ਼ਾਹਰ ਕੀਤਾ ਵੀ ਉਹ ਧੱਕਾ ਕਰ ਸਕਦੇ ਆ, ਆਰਮੀ ਲਿਆ ਕੇ, ਵੱਡੀ ਫੋਰਸ ਲਿਆ ਕੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦੇ, ਜਿਵੇਂ ਬਾਪੂ ਸੁਰ ਸਿੰਘ ਨਾਲ ਕੀਤਾ, ਤੇ ਕੀ ਕਰ ਲਾਂਗੇ, ਹਨਾ। ਤੇ ਕਿਉਂ ਨਹੀਂ ਅਸੀਂ ਇਕੱਠੇ ਹੋ ਰਹੇ? ਕੀ ਐਡਾ ਵੱਡਾ ਮਸਲਾ ਸਾਡਾ ਕੌਮ ਦਾ ਅੜਿਆ ਹੋਇਆ ਕਿਸਾਨੀ ਦਾ, ਅਸੀਂ ਕਿਉਂ ਇਕੱਠੇ ਨਹੀਂ ਹੋ ਰਹੇ ਯਾਰ?
ਇਹੀ ਤਾਂ ਸਾਰਾ ਕੁਝ ਭੁਗਤ ਵੀ ਰਹੇ ਹਾਂ। ਜੇ ਅਸੀਂ ਚੇਤਨ ਨਹੀਂ ਹੋਏ, ਮੈਂ ਉਹੀ ਕਿਸਾਨੀ ਦੀ ਗੱਲ ਕਰਦਾ, ਸਾਢੇ ਬਾਰਾਂ ਹਜ਼ਾਰ ਮੈਂ ਪਿੰਡ ਦੀ ਗੱਲ ਕੀਤੀ ਹੈ, ਅਸੀਂ ਇੱਕ ਟਰਾਲੀ ਕਹੀ ਹੈ ਯਾਰ, ਇੱਕ ਟਰਾਲੀ ਪਿੰਡ ਦੇ ਵਿੱਚੋਂ ਰਾਸ਼ਨ ਦੇ ਕੇ ਸਾਰਾ ਕੁਝ ਤੁਸੀਂ ਲੀੜੇ ਕਤਰੇ ਦੇ ਕੇ ਭੇਜ ਦਿਓ, ਸਾਢੇ ਬਾਰਾਂ ਹਜ਼ਾਰ ਟਰਾਲੀ ਇੱਥੋਂ ਲੈ ਕੇ ਪਾਤੜਾਂ ਤੇ ਮੂਹਰੇ ਚੀਨ ਤੇ ਖੜ ਜਾਊਗੀ, ਸਰਕਾਰ ਦੀ ਤਾਕਤ ਨਹੀਂ ਪੈਣੀ ਸਾਨੂੰ ਇੱਥੋਂ ਜਿਹੜਾ ਮੋਰਚਾ ਚੱਕ ਕੇ ਲੈ ਜਾਊਗੀ।
ਹੂੰ ਲੱਗ ਜਾਊ।
ਹੁਣ ਜਦੋਂ ਤੁਸੀਂ ਦੇਖੀ ਜਾਓਗੇ ਵੀ ਹਾਲਾਤ ਕੀ ਬਣਦੇ ਨੇ, ਡੱਲੇਵਾਲ ਸਾਹਿਬ ਦੀ ਸਿਹਤ ਕੀ ਹੈ, ਸਿਹਤ ਵਿਗੜੀ ਕਿਉਂ ਹੈ? ਉਹ ਸਿਸਟਮ ਦੇ ਖਿਲਾਫ ਜੇ ਮੁੱਕਰੀ ਹੈ ਤੇ ਮੁੱਕਰੀ ਦੇ ਖਿਲਾਫ ਅਸੀਂ ਮੋਰਚਾ ਲਾਇਆ। ਹੁਣ ਜੇ ਮੈਂ ਉਹ ਕਿਹਾ ਵੀ ਰਜਾਈਆਂ 'ਚ ਬਹਿ ਕੇ ਭਾਈ ਇਹ ਮੰਗਾਂ ਨਹੀਂ ਬਣਨੀਆਂ, ਮੇਰੀ ਤਾਂ ਅਪੀਲ ਹੈ ਉਹਨਾਂ ਨੂੰ ਕਿ ਤੁਸੀਂ ਸਮਾਂ ਮੂਹਰੇ ਇਜਾਜ਼ਤ ਨਹੀਂ ਦਿੰਦਾ, ਆਪਣੀ ਜ਼ਮੀਨ ਨਹੀਂ ਰਹਿਣੀ, ਭਵਿੱਖ ਬੱਚਿਆਂ ਦਾ ਠੀਕ ਨਹੀਂ ਰਹਿਣਾ, ਸਾਡੀਆਂ ਧੀਆਂ ਸਾਡੇ ਬੱਚੇ ਇਹਨਾਂ ਦੇ ਬਾਬੂਆਂ ਦੇ ਘਰੇ ਜਾ ਕੇ ਪੋਚੇ ਲਾਉਣਗੇ, ਸਾਡੀਆਂ ਇੱਜ਼ਤਾਂ ਰਤਨੀ ਨਹੀਂ ਰਹਿਣੀਆਂ।
ਬਿਲਕੁਲ।
ਕਿਉਂ ਇੱਜ਼ਤ ਮੈਂ ਕਿਉਂ ਕਹਿਣਾ, ਪਿਓ ਕਿਤੇ ਕੰਮ ਕਰਦਾ ਉਹ ਮਾਂ ਕਿਤੇ ਕਰਦੀ, ਬੱਚਾ ਕਿਤੇ ਕਰਦਾ, ਧੀ ਕਿਤੇ ਕਰਦਾ, ਸਾਡੇ ਮਜ਼ਦੂਰ ਜਿਹੜੇ ਅਸੀਂ ਪੂਰੇ ਅਸੀਂ ਆਪਦਾ ਇੱਕ ਪਰਿਵਾਰ ਹੁਣ ਪਿੰਡ 'ਚ ਬੈਠੇ ਆ, ਚਾਹੇ ਭਾਵੇਂ ਮਜ਼ਦੂਰ ਹੈ ਭਾਵੇਂ ਸਾਡੇ ਮਜ਼ਦੂਰ ਨੂੰ ਪੂਰਾ ਹੌਸਲਾ ਹੁੰਦਾ ਹੈ ਕਿ ਮੇਰਾ ਪਰਿਵਾਰ, ਮੇਰਾ ਬੇਟਾ ਫਲਾਣੇ ਦੇ ਜਾਂਦਾ ਹੈ ਕੰਮ ਕਰਨ, ਉਹਨੂੰ ਪਤਾ ਹੈ ਕਿ ਸਾਡੀ ਮਜ਼ਦੂਰੀ, ਸਾਡੀ ਜਿਹੜੀ ਇੱਜ਼ਤ ਹੈ ਸੁਰੱਖਿਅਤ ਘਰੇ ਆਊ।
ਧੀ ਕਿੱਥੇ ਕੰਮ ਕਰਦੀ ਹੈ, ਮੈਂ ਸਾਡੀ ਇੱਜ਼ਤ ਮਹਿਫੂਜ਼ ਨਹੀਂ ਗੀ। ਹੂੰ ਬਿਲਕੁਲ।
ਤਾਂ ਪਰ ਇਹਨਾਂ ਨੂੰ ਕੋਈ ਸੁਰੱਖਿਅਤ ਨਹੀਂ ਰਹਿਣੀ, ਇਹਨਾਂ ਨੇ ਸਾਡੀਆਂ ਫਿਰ ਜਿਹੜਾ ਸਾਰਾ ਕੁਝ ਰਹਿਣਾ। ਜੇ ਇਸ ਸਮੇਂ ਤੇ ਹੁਣ ਵੀ ਨਾ ਸੋਚਣਗੇ ਫਿਰ ਤਾਂ ਹੁਣ ਅਸੀਂ ਇਹੀ ਕਹਿ ਸਕਦੇ ਹਾਂ, ਵਾਹਿਗੁਰੂ ਭਲਾ ਕਰੇ ਇਹਨਾਂ ਨੂੰ ਮਦਦ
ਮੰਨੀ ਜਾਂਦੀ ਇੱਕ ਕਿਸਾਨ ਜਥੇਬੰਦੀ ਵੱਡੀ ਮੰਨੀ ਜਾਂਦੀ, ਮੈਂ ਨਹੀਂ ਕਹਿੰਦਾ ਹੈਗੀ ਆ, ਉਹਨਾਂ ਨੇ ਜੋ ਹੁਣ ਤੱਕ ਭੂਮਿਕਾ ਨਿਭਾਈ ਹੈ ਬੜੀ ਘਟੀਆ ਨਿਭਾਈ ਹੈ, ਔਰ ਖਾਸ ਕਰਕੇ ਆਪਣੇ ਆਪ ਨੂੰ ਵੱਡੇ ਕਹਿਣ ਵਾਲੇ ਵੱਡਿਆਂ ਵਾਲਾ ਕੰਮ ਹੀ ਨਹੀਂ ਕੀਤਾ ਉਹਨਾਂ ਨੇ। ਫਿਰ ਕਾਹਦੀ ਵੱਡੇ? ਵੱਡੇ ਤੇ ਕੰਮਾਂ ਨਾਲ ਹੋਣਾ ਨਾ ਸਰਦਾਰ ਸਾਹਿਬ। ਤੇ ਜੇ ਬੰਦਾ ਕਵੇ ਕਿ ਮੇਰਾ ਪਰਿਵਾਰ ਵੱਡਾ, ਮੇਰੀ ਜਥੇਬੰਦੀ ਵੱਡੀ ਹੈ, ਤੇ ਕੰਮ ਵੱਡਿਆਂ ਵਾਲੇ ਹੈ ਹੀ ਨਹੀਂ, ਕੰਮ ਬੜੇ ਛੋਟਿਆਂ ਵਾਲੇ, ਤੇ ਉਹਨਾਂ ਨੂੰ ਵੱਡੇ ਕਿਵੇਂ ਕਹਿ ਦੋਗੇ?
ਠੀਕ ਹੈ ਗੱਲ, ਕੋਈ ਵੀ ਸੰਸਥਾ ਕੋਈ ਵੀ ਕੁਛ ਹੈ ਜੇ ਵੱਡੀ ਹੈ ਤਾਂ ਵੱਡੀਆਂ ਜ਼ਿੰਮੇਵਾਰੀਆਂ ਵੱਡੀਆਂ, ਤੇ ਕੰਮ ਵੀ ਵੱਡੇ ਚਾਹੀਦੇ ਆ, ਖੁੱਲ੍ਹ ਦਿਲੀ ਵੀ ਦਿਖਾਉਣੀ ਚਾਹੀਦੀ ਹੈ ਕਿ ਅਸੀਂ ਭਾਈ ਸਾਡੀ ਮਦਦ ਨਾਲ ਜੇ ਤੁਹਾਡਾ ਮਸਲਾ ਹੱਲ ਹੁੰਦਾ।
ਹੂੰ ਹੂੰ ਕੰਮ ਵੀ ਵੱਡੇ ਚਾਹੀਦੇ ਆ, ਸੋਚ ਵੀ ਵੱਡੀ ਚਾਹੀਦੀ। ਹੂੰ ਹੂੰ ਨਹੀਂ, ਹੁਣ ਤਾਂ ਡੱਲੇਵਾਲ ਸਾਹਿਬ ਨੇ ਆਪਣੇ ਦਾਅ ਤੇ ਸਭ ਕੁਝ ਲਾਤਾ, ਹੁਣ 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 ਖੁੱਲ੍ਹ ਦਿਲੀ ਕਿਉਂ ਨਾ ਵਿਖਾਣ ਯਾਰ?
ਹਾਂ, ਦੇਖੋ ਜੇ ਹੁਣ ਵੀ ਨਹੀਂ ਕਰਨਗੇ ਤਾਂ ਫਿਰ ਮੈਨੂੰ ਲੱਗਦਾ ਵੀ ਫਿਰ ਇਹ ਲੋਕਾਂ ਨੂੰ ਸੋਚਣਾ ਬਣਦਾ
ਹੂੰ
ਇਹ ਲੋਕਾਂ ਨੂੰ ਦੇਖਣਾ ਪੈਣਾ ਵੀ ਅਸੀਂ ਜਿਹੜੀ ਸਾਰੀ ਉਮਰ ਇਹਨਾਂ ਪਿੱਛੇ ਗਾਲਤੀ ਤੇ ਸਾਡੇ ਜਦੋਂ ਇਸ਼ੂ ਆਏ ਅਸੀਂ ਉਹ ਤਾਂ ਭੁਗਤ ਨਹੀਂ ਰਹੇ, ਤੇ ਅਸੀਂ ਜੇ ਅੱਜ ਇਕੱਠੇ ਹੋ ਕੇ ਲੜ ਲਈਏ ਤਾਂ ਸਾਰਿਆਂ ਦੀ ਇੱਜ਼ਤ ਬਰਾਬਰ ਦੀ ਹੈ।
ਹਾਂ ਬਿਲਕੁਲ।
ਹੁਣ ਡੱਲੇਵਾਲ ਸਾਹਿਬ ਦੀ ਤਾਂ ਜ਼ਮੀਨ ਜਾਣੀ ਨਹੀਂ ਪੂਰੇ ਭਾਰਤ ਦੇ ਕਿਸਾਨਾਂ ਦੀ ਜਾਣੀ ਹੈ।
ਨਾ, ਸਾਰਿਆਂ ਜਾਣੀ ਆ।
ਹੁਣ ਇੱਥੇ ਆਉਣ ਨਾਲ ਕੋਈ ਨੀਵੇਂ ਨਹੀਂ ਹੁੰਦੇ, ਆਪਾਂ ਕੋਈ ਉੱਚੇ ਨਹੀਂ ਹੁੰਦੇ। ਗੁਰੂ ਘਰਾਂ ਦੇ ਲੰਗਰ ਲੱਗੇ ਹੋਏ ਨੇ, ਵੱਧ ਜ਼ਿੰਮੇਵਾਰੀ ਸਾਡੀ ਵਧਣੀ ਹੈ।
ਤੁਸੀਂ ਵੱਧ ਸਤਿਕਾਰ ਦੇਣਾ ਉਹਨਾਂ ਨੂੰ। ਹਾਂ ਹਾਂ
ਹੁਣ ਗੁਰੂ ਘਰਾਂ ਦੇ ਲੰਗਰ ਬਣਿਆ, ਕੋਈ ਰੋਟੀ ਦਾ ਵੀ ਨਹੀਂ ਟਿੱਕਾ।
ਹੂੰ
ਮੈਂ ਰੋਜ਼ ਗੁਰੂ ਘਰਾਂ ਦੇ ਵਿੱਚੋਂ ਲੰਗਰ ਬਣ ਕੇ ਤਿਆਰ ਹੋ ਕੇ ਸੰਗਤ ਲਈ ਆ ਰਿਹਾ, ਰਹਿਣ ਬਹਿਣ ਲਈ ਸਾਰਾ ਕੁਛ ਆ ਰਿਹਾ। ਲੋਕ ਤਾਂ ਪ੍ਰਬੰਧ ਇੱਥੇ ਰੋਜ਼ ਭੇਜ ਰਹੇ ਨੇ, ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਹਾਂ।
ਕਿਸੇ ਵੀ ਸੰਸਥਾ ਕਿਸੇ ਦੀ ਛੋਟੀ ਹੈ, ਕਿਸੇ ਦੀ ਵੱਡੀ ਹੈ, ਚਾਹੇ ਇਵੇਂ ਜੇਕਰ ਕਿਸਾਨ ਜਥੇਬੰਦੀ ਕੋਈ ਛੋਟੀ ਹੈ ਕੋਈ ਵੱਡੀ ਹੈ, ਉਹਨਾਂ ਦਾ ਫਰਜ਼ ਬਣਦਾ ਸੀ ਇੱਕ ਹੋ ਕੇ ਆ ਮੰਗਾਂ।
ਰਾਜੇਵਾਲ ਸਾਹਿਬ ਨੇ ਬਿਆਨ ਦੇ ਦਿੱਤਾ ਵੀ ਉਹਨਾਂ ਦਾ ਕੋਈ ਫੋਨ ਟੈਲੀਫੋਨ ਤੁਹਾਨੂੰ ਆਇਆ ਕੋਈ ਉਹਨਾਂ ਦਾ ਸਮਰਥਨ ਵਾਸਤੇ? ਬਿਆਨ ਉਹਨਾਂ ਦਾ ਆ ਗਿਆ ਵਾ।
ਮੈਂ ਨਹੀਂ ਬਿਆਨ ਪੜਿਆ ਜਿਹਨਾਂ ਦਾ ਕੀ ਆ।
ਉਹਨਾਂ ਕਿਹਾ ਵੀ ਅਸੀਂ ਐਸਕੇਐਮ ਵੱਲੋਂ ਇਹਨਾਂ ਨੂੰ ਸਮਰਥਨ ਦੇਵਾਂਗੇ, ਇਹ ਬਿਆਨ ਉਹਨਾਂ ਦਾ ਆਇਆ।
ਧੰਨਵਾਦ ਜੇ ਉਹਨਾਂ ਦਾ ਆਇਆ ਤੁਹਾਡੇ ਮਾਧਿਅਮ ਰਾਹੀਂ, ਜੇ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੇ ਕਿਹਾ ਅਸੀਂ ਇਕੱਠੇ ਰਹੇ ਆ ਉਦੋਂ ਬੈਠੇ, ਇਕੱਠੇ ਲੜੇ ਆ, ਇਕੱਠੇ ਮੰਗਾਂ, ਵਧੀਆ ਗੱਲ ਹੈ।
ਜੀ,
ਸਿਆਣੇ ਆਗੂ ਦੀ ਇਹੀ ਸੋਚ ਹੁੰਦੀ ਹੈ ਕਿ ਜਿਹੜਾ ਸਮੇਂ ਤੇ ਉਹ ਮਦਦ ਕਰਦੇ।
ਜੀ ਜੀ
ਕਿ ਹੁਣ ਜੋ ਚਿੜੀ ਨੇ ਅੱਗ ਲੱਗੀ ਸੀ, ਚਿੜੀ ਹੁਣ ਬਾਲਟੀ ਦਾ ਚੱਕਣ ਨਹੀਂ ਲੱਗੀ, ਪਰ ਆਪਦਾ ਜੋਗ ਨਿਭਾ ਗਈ।
ਚੁੰਝ ਜੇ ਪਾਣੀ ਭਰਦੇ ਸੀ,
ਉਹ ਚੁੰਝ ਪਾਣੀ ਭਰ ਗਈ, ਉਹ ਕਹਿੰਦੀ ਹੁਣ ਮੈਂ ਅੱਗ ਲਾਉਣ ਵਾਲਿਆਂ 'ਚ ਖੜਨਾ ਕਿ ਅੱਗ ਬੁਝਾਉਣ ਵਾਲਿਆਂ 'ਚ ਖੜਨਾ। ਤਾਂ ਜੇ ਰਾਜੇਵਾਲ ਸਾਹਿਬ ਦਾ ਬਿਆਨ ਹੈ ਤੇ ਬਹੁਤ ਵਧੀਆ ਗੱਲ।
ਇਤਿਹਾਸ ਵੀਰੋ ਲਿਖਿਆ ਜਾ ਰਿਹਾ, ਚਿੜੀ ਨੇ ਸੁਨਹਿਰੀ ਮੌਕਾ ਆਪਣਾ ਸਾਂਭ ਲਿਆ, ਇਤਿਹਾਸ ਲਿਖਿਆ ਜਾਣਾ। ਸਰਦਾਰ ਸਾਹਿਬ, ਇੱਕ ਲਾਸਟ ਸਵਾਲ ਹੈ, ਭਾਵੇਂ ਇੱਕ ਮਿੰਟ ਚ ਨਿਬੇੜ ਦਿਓ। ਪੰਜਾਬ ਦੇ ਯੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ? ਉਹ ਇੱਥੇ ਨਹੀਂ ਆ ਰਿਹਾ, ਆ ਰਿਹਾ ਵਾ ਹੁਣ ਲਗਾਤਾਰ ਦੋ ਤਿੰਨ ਦਿਨਾਂ ਤੋਂ ਕਾਫੀ ਭਰਮਾਰ ਹੋ ਰਹੀ ਹੈ, ਨੌਜਵਾਨ ਆ ਰਹੇ ਆ, ਪਰ ਕਹਿਣਾ ਕੀ ਚਾਹੁੰਦੇ ਉਹਨਾਂ ਨੂੰ, ਕਿਵੇਂ ਉਹ ਇੱਥੇ ਆਉਣ ਤੇ ਇੱਥੇ ਆ ਕੇ ਲਗਾਤਾਰ ਆਪਣੀ ਡਿਊਟੀਆਂ ਸੰਭਾਲਣ, ਕਿਉਂਕਿ ਰਾਤ ਦੇ ਪਹਿਰੇਦਾਰੀ ਬਹੁਤ ਜ਼ਰੂਰੀ ਹੈ।
ਦੇਖੋ, ਜਿਹੜਾ ਪੰਜਾਬ ਦਾ ਯੂਥ ਹੈ ਨਾ, ਲਗਾਤਾਰ ਜੁੜ ਰਿਹਾ। ਮੈਨੂੰ ਲੱਗਦਾ ਵੀ ਅਸੀਂ ਹੁਣ ਬਹੁਤ ਘੱਟ ਗਿਣਤੀ ਚ ਆ ਗਏ। ਅੱਗੇ ਸਾਰੇ ਬਜ਼ੁਰਗ ਹੁੰਦੇ ਬਹੁਤ ਗਿਣਤੀ ਦੇ, ਹੁਣ ਤੁਸੀਂ ਪੰਜਾਹ ਪਰਸੈਂਟ ਤਾਂ ਅਸੀਂ ਪਾਰ ਕਰ ਗਏ। ਪੰਜਾਹ ਪਰਸੈਂਟ ਤਾਂ ਸਾਡੀ ਉਮਰ 'ਚ ਦਿਸਣਗੇ ਤੁਹਾਨੂੰ, ਪੰਜਾਹ ਪਰਸੈਂਟ ਨੌਜਵਾਨ ਦਿਸਣਗੇ। ਹੁਣ ਅਸੀਂ ਇਹਨੂੰ ਨੌਜਵਾਨ ਹੀ ਕਹਾਂਗੇ, ਭਾਈ ਨੌਜਵਾਨ ਹੈ ਹਨਾ, ਉਹ ਸਾਰੇ ਨੌਜਵਾਨ ਹੀ ਖੜੇ ਨੇ।
ਹਾਂ ਬਿਲਕੁਲ ਬਿਲਕੁਲ। ਹੂੰ
ਫੇਰ ਵੀ ਅਪੀਲ ਕਰਦਾ ਕਿ ਜਿਹੜੇ ਆਪਣੇ ਤੇ ਸਵਾਲ ਉੱਠਦੇ ਆ ਨੌਜਵਾਨਾਂ ਤੇ, ਇਹ ਜੀ ਕੰਮ ਛੱਡ ਗਏ, ਇਹ ਨਸ਼ੇ ਹੋ ਗਏ, ਪਰ ਮੈਨੂੰ ਲੱਗਦਾ ਕਿ ਭਰਾਵੋ ਜਿਹੜੇ ਬਜ਼ੁਰਗ ਤੁਹਾਡੇ ਲਈ ਲੜ ਰਿਹਾ, ਜ਼ਮੀਨ ਵਿਰਾਸਤ ਸੋਨੂੰ ਛੱਡਣੀ ਹੈ, ਉੜਦਾ ਪੰਜਾਬ ਨਹੀਂ।
ਉੜਦਾ ਪੰਜਾਬ ਨਹੀਂ ਹੁਣ ਤਾਂ ਚੜ੍ਹਦਾ ਪੰਜਾਬ।
ਤਾਂ ਤੁਸੀਂ ਸਾਡੀ ਅਪੀਲ ਨੂੰ ਮੰਨਦੇ ਹੋਏ, ਨੌਜਵਾਨ ਰਾਤ ਵੀ ਕੱਟ ਸਕਦਾ, ਠੰਡ ਵੀ ਕੱਟ ਸਕਦਾ, ਸਰੀਰ ਤਗੜਾ ਹੁੰਦਾ, ਉਹਨਾਂ ਨੂੰ ਅਪੀਲ ਹੈ ਦਿਨੇ ਮਾਂ ਪਿਓ ਦਾ ਕੰਮ ਕਰੋ। ਆਹ ਜਿਹੜੇ ਨੇੜਲੇ ਪਿੰਡ ਹੈ, ਰਾਤ ਨੂੰ ਲੈ ਕੇ ਆਪਦੇ ਕੰਬਲ ਪਹਿਰਾ ਦਈਏ ਕਿ ਕਿਸੇ ਵੇਲੇ ਵੀ ਸਰਕਾਰ ਜੇ ਕੋਸ਼ਿਸ਼ ਕਰਦੀ ਆ, ਉਹਨੂੰ ਵਾਪਸ ਮੋੜੀਏ। ਇਹ ਮੇਰੀ ਨੌਜਵਾਨਾਂ ਨੂੰ, ਖਾਸ ਕਰਕੇ ਯੂਥ ਨੂੰ ਅਪੀਲ ਹੈ ਕਿ ਮੋਰਚੇ ਚ ਆਓ। ਤੁਹਾਡਾ ਸਤਿਕਾਰ, ਧੰਨਵਾਦ ਕਿ ਡੱਲੇਵਾਲ ਸਾਹਿਬ ਦੀ ਜੇ ਸੋਚ ਨਾਲ ਜੁੜੇ ਹੋ, ਭਾਵਨਾ ਨਾਲ ਜੁੜੇ ਹੋ, ਤਾਂ ਕਿਸੇ ਵੇਲੇ ਵੀ ਸਰਕਾਰ ਉਹਨੂੰ ਕੋਈ ਨੁਕਸਾਨ ਨਾ ਪਹੁੰਚਾ ਦੇ। ਆਪਾਂ ਮੰਗਾਂ ਲਾਗੂ ਕਰਵਾਉਣ ਤੱਕ ਜ਼ਰੂਰ ਉਹਨਾਂ ਦਾ ਸਾਥ ਦੇਈਏ। ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਦਾ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।